ਹੁਣ ਕੀ ਕਰਾਂ?
ਤੂੰ ਵੇਚਦਾ ਰੋਜ਼ ਲੈਣਾ ਕਿ ਨਹੀਂ, ਪਤਾ ਹੀ ਹੁੰਦਾ ਇਹਦਾ।
ਇੱਥੇ ਰੱਖ ਬਈ, ਉਰਾਂ ਕਰ ਲੈ ਵਿਚਾਲੇ ਜੀ। ਲੈ 7000 ਕਹਿੰਦਾ ਹੈ।
ਨਹੀਂ।
ਇਹਨੇ ਕਹਿੰਦਾ ਮੈਂ ਤਾਂ ਕਦੇ ਲਿਆ ਵੀ ਨਹੀਂ ਕਹਿੰਦਾ।
9000 ਤਾਂ ਇਹਨੂੰ ਫਿਰ ਦਿੰਦੇ ਸੀ, ਪੈਂਡੀ ਦਿੰਦੇ ਸੀ ਨੌ।
ਹੈਂ? ਕਿੰਨਾ? 9000 ਦਿੰਦੇ ਤੇ ਪਿੰਡ ਭਾਈ, 9 ਤਾਂ ਕਹਿੰਦਾ ਪਿੰਡ ਦਿੰਦੇ ਸੀ। ਇਮਾਨਦਾਰੀ ਹੈ।
ਚੱਕ ਕੇ ਦੇਖ ਬੱਕਰਾ ਲੈ
ਲੈ ਫੜ 9 ਦੀ ਦੇ ਜਾਂ ਤੇਰੀ ਇਮਾਨਦਾਰੀ ਹੈ।
ਨਹੀਂ, ਫਿਰ ਅਸੀਂ ਪੈਂਡੀ ਦੇ ਦਿੰਦੇ ਜੇ ਨੌਵਾਂ ਦੇਣਾ ਹੁੰਦਾ।
ਫੇਰ ਐਵੇਂ ਏਡੀ ਦੂਰ ਚੱਕੀ ਫਿਰ।
ਫਿਰ ਅਸੀਂ ਕਾਹਨੂੰ ਠੰਡ 'ਚ ਬਾੜ ਪਾ ਕੇ ਆਏ।
ਚੱਲ 200 ਹੋਰ ਪਾ ਦੇ।
ਹੈ।
ਨਹੀਂ ਨਹੀਂ, ਮੁੱਲ ਲਾ ਬਾਈ।
ਲੈ ਲਾਣੇਦਾਰ ਨੇ ਕਹਿਤਾ 200 ਪਾਤਾ।
ਨਾ ਨਾ, 200।
ਲੈ 9.5 ਦਾ ਦੇ ਯਾਰ, ਛੱਡ ਪਰੇ, ਲੈ ਫੜ।
ਨਹੀਂ ਬੰਦੇ।
ਹੁਣ ਮੈਂ ਉਹਨਾਂ ਦੇ ਬਿਨਾਂ ਪੁੱਛੇ ਕਰਤਾ ਕੇਸ।
ਨਹੀਂ ਨਹੀਂ।
ਉਹਨਾਂ ਦੀ 8 ਤੋਂ ਉੱਤੇ ਪਹੁੰਚ ਨਹੀਂ ਸੀ, ਨੇਮ ਵਾਲੀ ਗੱਲ ਹੈ।
ਸਾਡੇ ਵੀ ਹੈ ਨਹੀਂ ਤੈਨੂੰ ਫੜਾ ਦਿੰਦੇ।
ਉਹਨਾਂ ਕਰ ਇਹਦਾ ਮੂੰਹ ਮਾ ਹੈ ਦੇਣਾ ਨਹੀਂ। ਕਿਉਂ ਡੱਕਰਦਾ, ਕਿਉਂ ਡੱਕਰਦਾ ਯਾਰ?
ਲਾ ਦੇ ਮੁੱਲ ਸਹੀ ਲਾ, ਤੈਨੂੰ ਮੈਂ ਹੁਣ ਫੜਾ ਦੂੰ।
ਮੇਰੀ ਵੀ ਅੱਜ ਬੋਣੀ ਨਹੀਂ ਹੋਈ, ਨੇਮ ਦਵਾ ਲੈ।
ਨਹੀਂ ਨਹੀਂ, ਕੱਚਾ ਮੁੱਲ ਨਾ ਲਾਓ
ਆਹੀ।
ਇਹ ਵਿਚਾਰਾ ਉੱਥੋਂ ਬੈਠੇ ਨੂੰ ਬੁਲਾ ਕੇ ਲਿਆਇਆ ਮੈਨੂੰ।
ਕਹਿੰਦਾ।
ਸਾਰਾ ਕਰ ਹੱਥ।
ਆਹ ਉੱਥੇ ਬੈਠਾ ਖੂੰਜੇ ਤੇ।
ਹਾਂ, ਖੂੰਜੇ 'ਚ ਲੱਗਿਆ ਬੈਠਾ ਸੀ। ਟਲਕ ਬੋਚ ਲਈ, ਤੇਰੀ ਮਰਜ਼ੀ ਹੈ। ਲੈ ਪੂਰਾ 10,000 ਦਾ ਹੋ ਗਿਆ, ਛੱਡ ਪਰੇ, ਦੇ ਦੇ, ਦੇ ਦੇ, ਦੇ ਦੇ।
ਨਹੀਂ ਨਾ। ਨਹੀਂ ਬਾਈ।
ਜਾਵਾਂ ਫਿਰ?
ਬਾਹਲਾ ਫਰਕ।
ਕਿੰਨਾ ਕੁ ਫਰਕ ਦੱਸ ਫਿਰ, ਜਾਵਾਂ ਨਹੀਂ ਤਾਂ। ਕਿੰਨਾ ਕੁ ਫਰਕ ਹੈ?
ਵਾ ਕੱਢ ਲਾ ਹੁਣ, ਤੈਨੂੰ ਪਤਾ ਹੀ ਹੈ।
ਫਰਕ ਆ ਬਹੁਤ ਆ ਯਾਰ।
ਤੇਰੇ ਨਾਲ ਦਾ ਸਲਾਹਦਾਰ ਨਹੀਂ ਵਿਕਣ ਦਿੰਦਾ ਬੱਕਰਾ ਯਾਰ।
ਸਲਾਹਦਾਰ।
ਫੋੜਿਆਂ ਵਾਲਾ ਜ਼ਰੂਰ ਹੋਊ, ਇੱਕ ਵਿਆਹ 'ਚ ਵੀ ਹੁੰਦਾ ਹੈ, ਲੜਾਈ ਕਰਾਉਣ 'ਚ ਵੀ ਹੁੰਦਾ ਹੈ,
ਹੁੰਦਾ। ਉਹ ਲਲਕਰਾ ਮਾਰਨ ਚ ਵੀ ਹੁੰਦੇ ਆ।
ਓਏ ਸਾਡੀ ਚੀਜ਼ ਖਰੀ ਆ ਤਾਂ ਹੀ ਨਹੀਂ ਕਹਿੰਦੇ ਯਾਰ।
ਲਲਕਰਾ ਮਾਰ ਕੇ ਪਿੱਛੇ ਹਟਣ 'ਚ ਵੀ ਹੁੰਦਾ ਹੈ। ਲਲਕਰਿਆ ਤਾਂ ਉਹੀ ਸੋਟੀ ਮਾਰਨ ਵਾਲਾ ਕੋਈ, ਬੋਲਣ ਵਾਲਾ ਕੋਈ, ਪੀਣ ਵਾਲਾ ਕੋਈ, ਗੰਚ ਦੀ ਗਲਾਸੀ ਭੰਨਣ ਵਾਲਾ ਕੋਈ ਹੁੰਦਾ ਹੈ, ਪਕੌੜੇ ਕੋਈ ਖਾ ਜਾਂਦਾ ਹੈ।
ਕੋਈ ਉਹ ਜਿਹਾ ਹੋਵੇ ਫਿਰ ਅਸੀਂ ਕਹਿ ਦਈਏ ਵੀ ਯਾਰ ਲੈ ਜਾ, ਜੇ ਕੋਈ ਖੋਟ ਹੋਵੇ ਫੇਰ ਹੀ ਐ ਚ।
ਵਾ ਕੱਢ ਤੂੰ ਫਰਕ, ਇਹਨੂੰ ਪਤਾ ਹੀ ਹੈ।
ਮੈਂ ਨਹੀਂ ਕੱਢਦਾ, ਤੂੰ ਦੱਸ ਕੀ ਫਰਕ ਹੈ? ਨਹੀਂ ਮੈਂ ਜਾਨਾ।
ਉਹਦਾ ਫਿਰ ਤੇਰੀ ਮਰਜ਼ੀ ਹੈ ਬਾਈ।
ਮਰਜ਼ੀ ਤੇਰੇ ਨਾਲ ਆ ਯਾਰ, ਉਹੀ ਗੁੰਗਿਆਂ ਜਿਹਾ ਬੋਲਦਾ ਤੂੰ, ਕੱਢ ਕੇ ਬੋਲ ਗਿਆ।
ਇੰਨੇ ਦਾ ਦਊਂ ਮੈਂ ਤਾਂ, ਸਿੱਧੀ ਗੱਲ ਨਿਬੇੜ ਦੇ।
ਹਾਂ,
ਆ 13 ਦਾ ਲੈ ਲਾ ਬਾਈ।
ਪੱਕੀ ਗੱਲ ਕਰ ਦੇ।
13 ਨੂੰ ਇਹ ਹੀਰਾ ਇਹ। ਓ ਮੇਰੇ ਯਾਰ, ਲੈ ਦੇਣੇ ਉਹਨਾਂ ਦੇ ਬਿਨਾਂ ਪੁੱਛੇ ਵਿਚਾਰਿਆਂ ਦੇ ਮੈਂ ਸਾਈਡ ਚੱਕ ਤੇ ਪੂਰਾ 10 ਲਾਤਾ 7 ਤੋਂ ਚੱਲ ਕੇ ਬਾਈ।
ਕਿੰਨਾ ਕਿੰਨਾ ਕਹਿ ਦੇ?
ਬੱਕਰੇ ਥੋੜਾ ਜਿਹਾ ਪੈਰ ਦਾ ਐ ਬਣਾਉਂਦਾ ਨੁਕਸ ਹੈ, ਹੋਰ ਕਿਤੇ ਤਿਲ ਤਰੋ ਨਹੀਂ ਹੈਗਾ। ਚਲ ਉਹਦੇ ਲਵੇ 2 ਸਾਲ ਖੜਾ ਰੂ, ਬਰੀਡ ਬਣ ਜੂ ਹੈ।
ਚੱਲ ਦੇ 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 ਦੇ, ਕਰ ਦੇ ਯਾਰ ਫਿਰ।
ਤੇ ਕਰਦੇ ਬਾਈ ਯਾਰ, ਕੋਈ ਨਹੀਂ, ਉਹ ਦੇ ਦੇ ਯਾਰ।
ਆ ਦੇ ਦੇ ਯਾਰ ਫਿਰ।
ਹੈ ਬਾਈ।
ਬਾਈ ਕਰਦੇ ਹਾਂ
ਨਹੀਂ, ਇੰਨੇ ਦਾ ਨਹੀਂ।
ਲੈ 10.5 ਦਾ ਦੇ ਯਾਰ।
ਕੁਛ ਨਹੀਂ ਹੁੰਦਾ। ਸਾਡੇ ਆ ਫੜ ਮੈਂ ਫੜ ਲਾ ਫੜਾ ਬਸ ਮੈਂ ਖੁਸ਼ ਨਾ ਲੈ
ਖੁਸ਼ ਹੈ? ਖੁਸ਼ ਵੀ ਹੈ ਕਿ ਨਾਰਾਜ਼ ਹੈ?
ਲੈ ਲੈ ਲੈ। ਨਹੀਂ ਨਹੀਂ, ਖਾ ਠੀਕ ਹੈ, ਲੈ ਲੈ।
ਉਹ ਤੂੰ ਖੁਸ਼ ਹੈ ਮੁੰਡਿਆ? ਓਏ ਐ ਕਿਵੇਂ ਲਈ ਜਾਂਦਾ? ਵਾਹ ਉਹ ਤੇਰੇ ਵੀਡੀਓ ਨਹੀਂ ਬਣਾਈ, ਪੈਸਾ ਨਹੀਂ, ਟਕਾ ਨਹੀਂ।
ਹਲੇ ਟਕਾ
ਵੀਡੀਓ ਬਣਾ ਲਓ।
ਹਾਂ
ਹਲੇ ਰਾਜੂ ਨੇ ਵੀ ਲੈਣੇ ਆ, ਉਹਨਾਂ ਨੇ ਵੀ ਦੇਣੇ ਆ
ਹਾਂ।
ਹਾਂ, ਦੇਖੋ ਜੀ, ਬਹੁਤ ਵਧੀਆ ਸੁੰਦਰ ਛੇਲਾ ਲੋਹੇ ਰੰਗ ਦਾ, ਜਿਹਦੇ ਕੇ ਕੋਈ ਕੁਆਲਿਟੀ ਦਾ ਅੰਤ ਸੁਭਾਅ ਨਹੀਂ।
10 ਰੁਪਏ।
ਪੂਰਾ ਵਧੀਆ ਚੌੜੇ ਕੰਨਾਂ ਦਾ ਤੇ ਵਧੀਆ ਪੱਕਾ ਲੋਹਾ, ਲਾਲ ਅੱਖ ਦਾ, ਗੋਲ ਮੂੰਹ, ਸਿੰਗੀ ਵਿੱਚ ਨੂੰ ਮੁੜਮੀ ਤੇ ਪਿੱਛਾ ਭਾਰੀ, ਗਰਦਨ ਲੰਬੀ ਪੂਰੀ ਤੇ ਟੈਸਟੀਕਲਾਂ ਦਾ ਵੀ ਬਹੁਤ ਵਧੀਆ ਬੱਚਾ ਹੈ। ਬਾਈਆਂ ਨੇ ਲਿਆ ਬਰੀਡ ਵਾਸਤੇ। ਕਿਹੜੇ ਪਿੰਡ ਦੇ ਵਾੜੀ ਹੈ? ਹਰਿਆਊ ਵਾਲਾ
ਉਸ ਬੱਦੀ ਦੇ ਨਾਲ।
ਸਬੱਦੀ ਦੇ ਨਾਲ ਆ। ਵੇਚਣ ਵਾਲੇ ਦਾ ਪਤਾ ਨਹੀਂ ਕਿਹੜੇ ਪਿੰਡ ਦਾ ਹੈ।
ਫੇਰੂ ਰਾਈ।
ਖੇਰੂ ਦਾ, ਖੇਰੂ ਰਾਈ
ਫੇਰੂ ਰਾਈ।
ਝੋੜਾਨੀ।
ਝੋਰੜਾ ਲਵੇ। ਲੈ ਪਾ ਉਹਦੀ ਝੋਲੀ ਚ ਰੱਸਾ, ਫਿਰ ਆਪਾਂ ਪੈਸੇ ਦਈਏ ਤੈਨੂੰ। ਹੁਣ ਸੰਗ ਵੀ ਲੱਗਦੀ ਐ।
ਆ ਸਾਈ।
ਜਾ ਯਾਰ, ਰੱਬ ਤੈਨੂੰ ਵਾਧਾ ਕਰੇ।
ਮਹਾਰਾਜ ਹੋ ਜਾਓਗੇ।
ਜਾਂ ਪੈਸੇ ਕੱਢੋ,
ਇਹ ਕਹਿੰਦਾ ਗੂਗਲ ਪੇ ਕਰਨੇ ਨੇ।
ਗੂਗਲ ਪੇ ਕਰ ਦੋ।
ਗੂਗਲ ਪੇ ਕਰਾ ਲਾ ਵੀਰੇ, ਹੈਗੇ ਨਾ?
ਨਹੀਂ ਯਾਰ, ਆੜਾ ਚੱਲਦਾ
ਚੱਲਦਾ ਨੀ।
ਆਊਗੇ ਘਰ ਵਾਲੇ ਨੰਬਰ ਤੇ ਕਰਾ ਲਾ।
ਨਹੀਂ।
ਨਹੀਂ ਨਹੀਂ, ਆਈ ਤਾਂ ਨਾਲ ਤੋਂ ਨਾਲ ਜੀ।
ਫਿਰ ਹੁਣ ਕੀ ਬਣੀ ਪਈ? ਪੈਸੇ ਉੱਥੋਂ ਕਢਾ ਕੇ ਲਿਆ। ਹਾਂ ਹਾਂ, ਮਿਲ ਜਾਣਗੇ ਜਿੱਥੋਂ ਮਰਜ਼ੀ ਲਿਆ। ਹੁਣ ਸੌਦਾ ਹੋ ਗਿਆ, ਸਾਈ ਥੋੜੀ ਮੋੜੂਗਾ ਅਗਲਾ।
ਉਹ ਲਿਖਾਈ ਵਾਲਿਆ ਕੋਲ ਫਿਰ ਪੈਸੇ ਕਢਾ ਕੇ ਵੀ ਚੱਲ।
ਕਿਉਂ ਜੀ?